ਤੇ ਇੱਕ ਹਾਰ ਜਿਹੜੀ ਇਹ ਦੇ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਬਲਕਾਰ ਸਿੰਘ ਉਹਨਾਂ ਕੋਲ ਆਪਾਂ ਪਹੁੰਚੇ ਹਾਂ ਪੰਨੂ ਡੇਅਰੀ ਫਾਰਮ ਤੇ।
ਹਾਂ, ਤੇ ਉਹ ਚਲੇ ਦੋ ਫਿਰ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਜਿਹੜੀਆਂ ਗਾਵਾਂ ਤੁਹਾਨੂੰ ਵਿਖਾਵਾਂਗੇ, ਕੁਝ ਸੂਈਆਂ ਤੇ ਕੁਝ ਗੱਭਣਾਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਕੁਝ ਮਾਲ ਜਿਹੜਾ ਆਉਣ ਤੋਂ ਪਹਿਲਾਂ ਚਲ ਗਿਆ ਵਾ, ਆਈ ਚਲਾਈ ਆਈ ਚਲਾਈ ਜਿਹੜੀ ਲੱਗੀ ਰਹਿੰਦੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਸਭ ਤੋਂ ਪਹਿਲਾਂ ਮੈਂ ਸਾਰੀ ਗੁਰੂ ਨਾਨਕ ਲੇਵਾ ਸੰਗਤ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਕਿਰਪਾ ਵਾ, ਪਰ ਇਹ ਆ ਵੀ ਠੰਡ ਵਾਵਾ।
ਠੰਡ ਤੇ ਚਲੋ ਫਿਰ ਹੋਣੀ ਹੋਣੀ ਆ, ਲੋਹੜੀ ਆ ਗਈ ਫਿਰ।
ਹਾਂਜੀ, ਚਲੋ ਕੁਦਰਤ ਦੇ ਨਿਯਮ ਨੇ ਹਨਾ ਜੀ, ਉਹ ਜੇ ਨਾ ਪਾਉਂਦੇ ਫਿਰ ਆਪਾਂ ਕਹੀਏ ਨਾ ਯਾਰ ਕਾ ਠੰਡ ਤੇ ਪਈ ਨਹੀਂ, ਠੰਡ ਤੇ ਹੈ ਹੀ ਨਹੀਂ।
ਹਾਂਜੀ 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 ਹਾਂਜੀ
ਇਹ ਆ ਵੀ ਚਲੋ ਮਾਲਕ ਦਾ ਸਾਰਾ ਕੁਝ ਆ। ਹੋਰ ਪੰਜਾਂ ਚੌਂ ਦਿਨਾਂ ਨੂੰ ਧੁੱਪ ਲੱਗਣੀ, ਫਿਰ ਕਹਿਣਾ ਗਰਮੀ ਆ ਗਈ ਆ।
ਠੀਕ ਹੈ, ਠੀਕ ਆ।
ਦਿਨਾਂ ਦਾ ਬੜਾ ਫਰਕ ਪੈ ਗਿਆ ਵਾ।
ਹਾਂਜੀ ਹਾਂ, ਨਹੀਂ ਦਿਨ ਵੱਡੇ ਹੋ ਗਏ।
ਇਹ ਆ ਵੀ ਜਰਾ ਇਹਦੇ ਕਰਕੇ ਛਾਂ ਜੀ ਰਹਿਣ ਕਰਕੇ ਜਾਪਦਾ ਵਾ ਵੀ।
ਹਾਂਜੀ ਹਾਂਜੀ, ਜਿੱਦਣ ਧੁੱਪਾਂ ਲੱਗਣੀਆਂ ਸ਼ੁਰੂ ਹੋ ਗਈਆਂ, ਇੰਝ ਲੱਗਣਾ ਕਿ ਇੱਕਦਮ ਹੀ ਦਿਨ ਵੱਡੇ ਹੋ ਗਏ ਆ, ਪਰ ਉਧਰੋਂ ਟਾਈਮ ਦਾ ਫਰਕ ਪਈ ਜਾਂਦਿਆ ਵਾ ਹੌਲੀ ਹੌਲੀ।
ਹਾਂਜੀ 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 ਹਾਂਜੀ। ਇਹਦੇ ਕਰਕੇ ਥੋੜ੍ਹਾ ਜਿਹਾ ਗਾਹਕ ਵੀ ਰੁਕਿਆ ਬੈਠਾ ਵਾ, ਤੇ ਚਲੋ
ਹਾਂਜੀ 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 ਇਹ ਆ ਕਿ ਚਲੋ ਚੱਲੀ ਜਾਂਦਾ ਵਾ ਕੰਮ, ਪਰ ਇਹ ਆ ਕਿ ਲੋਹੜੀ ਤੋਂ ਬਾਅਦ ਜਦੋਂ ਧੁੱਪਾਂ ਲੱਗ ਗਈਆਂ ਤਾਂ ਥੋੜ੍ਹਾ ਜਿਹਾ ਕੰਮ ਡਿਮਾਂਡ ਜ਼ਿਆਦਾ ਵੱਧ ਜਾਣੀ ਆ ਅਤੇ ਸਪਲਾਈ ਘੱਟ ਜਾਣੀ ਆ।
ਚੱਲੀ ਜਾਂਦਾ। ਹਾਂ, ਬਹੁਤ ਜ਼ਿਆਦਾ ਵਧਣੀ ਆ। ਹੁਣ ਤੁਹਾਨੂੰ ਫੋਨ ਕੀਤਾ ਸੀ, ਤੁਹਾਡੇ ਆਉਣ ਤੋਂ ਪਹਿਲਾਂ ਤਿੰਨ ਗਾਵਾਂ ਵੱਛੀਆਂ, ਦੋ ਜਿਹੜੀਆਂ ਤੁਹਾਨੂੰ ਦੱਸੀਆਂ ਸੀ, ਬਹੁਤ ਵੱਡੀਆਂ ਵਹਿੜਾਂ ਦੋ ਚਲੇ ਗਈਆਂ ਨੇ, ਤੇ ਇੱਕ ਹੁਣ ਚੱਲੀ ਆ ਬਾਹਰ, ਗੱਡੀਆਂ ਦੋ ਲੱਗੀਆਂ ਨੇ।
ਹਾਂਜੀ, ਆਹ ਚੰਗੀਆਂ ਵੱਡੀਆਂ ਪਾਉਣੀਆਂ ਸੀ। ਠੀਕ ਆ। ਅੱਛਾ, ਦੋ ਗੱਡੀਆਂ ਬਾਹਰ ਲੱਗੀਆਂ ਆ, ਇੱਕ ਆਈ ਆ ਤੇ ਇੱਕ ਚੱਲੀ ਆ, ਠੀਕ, ਤੇ ਦੋ ਪਹਿਲਾਂ ਚੱਲ ਗਈਆਂ ਵਾ।
ਇਸ ਕਰਕੇ ਆਉਂਦੀਆਂ ਜਾਂਦੀਆਂ ਤੇ ਜਾਂਦੀਆਂ ਨੇ। ਹਾਂਜੀ ਹਾਂਜੀ ਹਾਂਜੀ। ਦੋ ਪਹਿਲਾਂ ਚੱਲ ਗਏ।
ਆਈ ਚਲਾਈ ਆਈ ਚਲਾਈ ਚੱਲਦੀ ਰਹਿੰਦੀ।
ਬੜੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਮੇਰਾ ਬੱਦੋਵਾਲ ਕਲਾਂ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਅਠਾਨਵੇਂ ਇੱਕ ਸੌ ਸਤਵੰਜਾ ਚਾਲੀ ਛੇ ਇਕਹੱਤਰ ਹੈ ਜੀ।
ਠੀਕ ਹੈ। ਚਲੋ ਫਿਰ ਸ਼ੁਰੂਆਤ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਗੱਭਣ ਹੀ ਜੇ, ਸੂਆ ਪਹਿਲਾਂ ਹੀ?
ਹਾਂਜੀ, ਗੱਭਣ ਜੀ, ਸੂਆ ਪਹਿਲਾਂ, ਚੌਗੀ, ਚਾਰ ਦੰਦ ਵੱਛੀ।
ਅੱਛਾ, ਮੂੰਹ ਚਾਰ ਦੰਦ, ਚੈੱਕ ਕੀਤੇ ਦੰਦ ਤੁਸੀਂ?
ਹਾਂਜੀ ਹਾਂਜੀ, ਬਿਲਕੁਲ ਚੈੱਕ ਚੈੱਕ, ਚਾਰ ਦੰਦ ਪੰਜਵਾਂ ਹੋਏਗਾ ਮਤਲਬ ਵੀ। ਜੇ ਚੌਗੀ ਤੇ ਚੌਗੀ ਆ, ਜੇ ਛਿੱਗੀ ਤੇ ਛਿੱਗੀ ਆ, ਦੋਂਦੀ ਤੇ ਦੋਂਦੀ ਆ।
ਠੀਕ ਆ, ਠੀਕ ਆ, ਠੀਕ ਆ।
ਇਹ ਨਹੀਂ ਚੌਗੀ ਦੇ ਛੁੱਟ ਗਈ ਤੇ ਚੌਗੀ ਛਿੱਗੀ ਦੇ ਪੂਰੇ ਕਰ ਗਈ, ਉਹ ਨਹੀਂ ਚੌਗੀ ਵੱਛੀ।
ਝੋਗੀ ਆ ਜਿਹੜੀ, ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੇਖੋ, ਪਹਿਲੇ ਸੂਏ ਨੂੰ ਵੀਹੋਂ ਬਾਹਰ ਪਾਉਣਾ ਚਾਹੀਦਾ, ਵੀਹ ਤੋਂ ਪਾਉਣਾ ਚਾਹੀਦਾ।
ਲਿਆ ਤੋਰੀ ਆ ਫਿਰ ਇਹਨੂੰ। ਬਾਕੀ ਸੋਹਣੀ ਵੈੜ ਆ, ਕਮਾਲ ਦੀ ਤਿਆਰ ਹੁੰਦੀ ਆ। ਆਹ ਥਣਾਂ ਦਾ ਸਾਈਜ਼ ਵੀ ਇਹਦਾ ਦੇਖ ਸਕਦੇ ਚੰਗਾ ਵਾ। ਫੇਸ ਕੁਆਲਿਟੀ ਵੀ ਇਹਦੀ ਦੇਖ ਸਕਦੇ, ਬੜਾ ਪਿਆਰਾ ਜਿਹਾ ਫੇਸ ਆ ਜਿਹੜਾ ਇਹਦਾ। ਛੋਟੇ ਛੋਟੇ ਕੰਨ ਆ ਤੇ ਕੱਦ ਕਾਠ ਜਿਹੜਾ ਪੂਰੀਆਂ ਵੱਡੀਆਂ ਗਾਵਾਂ ਜਿੱਡਾ ਵਾ ਜਿਹੜਾ ਇਹਦਾ। ਤਿਆਰ ਹੋਣਾ ਵਾ ਜੇ ਇਹਨੇ।
ਬਾਕੀ ਇਹ ਆ ਕਿ ਜਿੰਨੇ ਕੁ ਦਿਨ ਹਲੇ ਖੜਦੀ ਆ, ਉਨੇ ਕੁ ਦਿਨਾਂ 'ਚ ਅਗਲੇ ਦੇ ਘਰੇ ਜਿਹੜਾ ਜੀ ਪੂਰਾ ਲਾ ਜੂਗੀ। ਬਾਕੀ ਚੰਗੇ ਕੱਦ ਕਾਠ ਵਾਲੀ ਆ, ਮੌਸਮ ਠੰਡਾ ਹੋਣ ਕਰਕੇ ਨਵਾਈਆਂ ਨੁਵਾਈਆਂ ਨਹੀਂ ਆ। ਤੇ ਕੀ ਰੱਖੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਸੱਤਰ ਹਜ਼ਾਰ ਆ, ਦੋ ਹਜ਼ਾਰ ਰੁਪਏ ਛੱਡ ਦਾਂਗੇ।
ਅੱਛਾ। ਅੱਛਾ, ਮਾਨਤਨ ਮੌਕੇ ਤੇ ਜਿਹੜਾ ਹੋ ਜਾਊਗਾ।
ਹਾਂਜੀ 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 ਕਰ ਦਿਆਂਗੇ ਮਾਨਤਾਨ, ਕੋਈ ਗੱਲ ਬਿਲਕੁਲ ਬਿਲਕੁਲ।
ਕੋ ਫੋਨ ਲਾਵੇ ਇੱਕ ਵਾਰੀ, ਲੋਹੜੀ ਆ ਗਈ ਆ, ਹੁਣ ਮੋੜਿਓ ਨਾ ਕਿਸੇ ਨੂੰ, ਖੁਸ਼ੀਆਂ ਭਰੀ ਜਾਵੇ।
ਨਹੀਂ ਮੋੜਨਾ ਨਹੀਂ ਗਾ, ਵੇਖ ਲਓ ਤੁਹਾਡੇ ਸਾਹਮਣੇ ਆ, ਕੋਈ ਵੱਛੀ ਕੋਈ ਤਿਆਰੀ ਨਹੀਂ, ਕੋਈ ਨਵਾਈ ਨਹੀਂ। ਆਹ ਬੈਠ ਹੁਣੇ ਤੇ ਆਈ, ਪੰਜ ਮਿੰਟ ਹੋਏ ਆ ਜੇ ਬੈਠੀ ਨੂੰ।
ਹਾਂਜੀ ਹਾਂਜੀ
ਤੇ ਇਸ ਕਰਕੇ ਇਹ ਆ ਵੀ ਡੰਗਰ ਆਵੇ ਖਲੋਵੇ ਦਿਹਾੜੀ ਦੇ ਤਿਆਰੀ 'ਚ ਹੋ ਜਾਂਦਾ ਵਾ, ਕੋਈ ਰੱਸਾ ਨਹੀਂ ਬਦਲਿਆ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਬਾਕੀ ਇਹ ਕਿ ਮੌਸਮ ਠੰਡਾ ਵਾ, ਚਲੋ ਨਵਾਉਣੀਆਂ ਵਾ ਹਲੇ ਵੈਸੇ ਵੀ ਨਹੀਂ ਚਾਹੀਦੀਆਂ, ਠੰਡ ਲੱਗਦੀ ਹੈ ਇਹਨਾਂ ਨੂੰ ਵੀ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ।
ਤੇ ਹੁਣ ਜਿਹੜੀ ਫਿਰ ਦੂਸਰੇ ਨੰਬਰ ਤੇ ਆ, ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ ਹਾਂਜੀ। ਦੁੱਧ ਕੱਢੇਗੀ ਵੱਛੀ ਨੇ ਪਹਿਲੇ ਸੂਏ ਵੀਹ ਲੀਟਰ ਦੁੱਧ ਪਾਇਆ ਵਾ, ਬੜੀ ਗਰੰਟੀ ਨਾਲ।
ਅੱਛਾ।
ਫਤਿਹਗੜ੍ਹੋਂ ਸ਼ਹਿਰੋਂ ਵਹਿਰ ਲਈ ਆ, ਦੂਰੋਂ ਨਹੀਂ ਕਿਤੋਂ ਲਈ।
ਅੱਛਾ।
ਦੋ ਹੀ ਉਹਨਾਂ ਕੋਲ ਵੱਛੀਆਂ ਸੀ, ਉਹਨੇ ਸਾਡੀ ਦੂਜੀ ਪਹਿਲਣ ਵੱਛੀ ਜਿਹੜੀ ਉਹ ਦੁੱਧ ਤੇ ਆ ਗਈ, ਸੂਣ ਲੱਗੀ ਆ, ਇਹ ਫਿਰ ਸਾਨੂੰ ਉਹਨਾਂ ਨੇ ਦੇਤੀ ਆ।
ਠੀਕ। ਅੱਛਾ। ਠੀਕ।
ਤੇ ਪੱਚੀ ਕਿਲੋ ਦੁੱਧ ਵੱਛੀ ਪਾ ਦੇਗੀ, ਹੱਸ ਕੇ ਜਾਤ ਨਸਲਿਆ ਪਾ ਦੇਗੀ।
ਪੱਚੀ ਲੀਟਰ ਚੋਂ ਆ ਜਾਊਗੀ। ਟਾਈਮ ਕਿੰਨਾ ਲੈ ਜਾਊਗੀ ਇਹ?
ਟਾਈਮ ਇਹਨੇ ਲੈ ਜਾਣੇ ਜੇ ਦਸ ਦਿਨ।
ਲਿਆ ਤੋਰ ਦਈਏ ਫਿਰ ਇਹਨਾਂ ਨੂੰ। ਬਾਕੀ ਇਹਦੀ ਵੀ ਸ਼ੇਪ ਚੰਗੀ ਤਿਆਰ ਹੁੰਦੀ ਹਵਾਨੇ ਦੀ, ਤੇ ਇਹਦਾ ਵੀ ਹਵਾਨਾ ਜਿਹੜਾ ਵਾ ਇਹਨੇ ਵੀ ਵਧੀਆ ਨਿੱਗਰ ਹਵਾਨਾ ਜਿਹੜਾ ਤਿਆਰ ਕਰਨਾ ਵਾ। ਆਜੋ ਲੈ ਆਓ ਜੀ, ਆਜੋ ਲੈ ਆਓ। ਇਹਦੇ ਨੂੰ ਝੱਬੂ ਵੀ ਨਹੀਂ ਪਾਇਆ।
ਹਰਪ੍ਰੀਤ ਬਾਹਰ ਗੱਡੀ ਲੱਗੀ ਆ, ਪੰਜ ਸੱਤ ਮਿੰਟ ਹੋਏ ਵੱਛੀ ਆਈ ਨੂੰ।
ਠੀਕ ਆ।
ਆਹ ਵੇਖ ਲਓ, ਅਸੀਂ ਜੇ ਰੱਸਾ ਵੀ ਨਹੀਂ ਬਦਲਿਆ, ਤੁਹਾਨੂੰ ਵੀ ਛੇਤੀ ਆ।
ਠੀਕ ਆ।
ਤੇ ਆਪਾਂ ਜੇ ਧਲੈਰੀ ਦੀ ਵੱਛੀ ਨਹੀਂ ਪਾਈ, ਇਸ ਤਰ੍ਹਾਂ ਹੀ ਆ।
ਬਾਕੀ ਇੱਧਰਲੇ ਏਰੀਏ 'ਚ ਆਮ ਹੀ ਭਾਵੇਂ ਕੋਈ ਦੋ ਲੱਖ ਵਾਲੀ ਭਾਵੇਂ ਆ, ਉਹਨਾਂ ਵੀ ਨਾ ਚਾਰ ਲੱਖ ਵਾਲੀ ਵੀ ਹੋਵੇ ਤਾਂ ਵੀ ਉਹਨਾਂ ਵੀ ਨੱਥ ਪਈ ਹੋਊਗੀ ਜ਼ਰੂਰ।
ਆਹ ਨੱਥ ਪਾ ਦਿੰਦੇ ਆ, ਚਾਰ ਵਾਲੀ ਇਹ ਨੱਥ ਪਾ ਦਿੰਦੇ ਆ।
ਇਹ ਰਿਵਾਜ ਹੀ ਆ ਇੱਧਰ ਨੱਥਾਂ ਪਾਉਣ ਦਾ।
ਵੱਛੀ ਬੜੀ ਡਾਢੀ ਆ।
ਬਾਕੀ ਚੰਗੇ ਵੱਡੇ ਕੱਦ ਕਾਠ ਵਾਲੀ ਆ, ਸਾਂਭੀ ਸੁੰਭੀ ਚੰਗੀ ਆ।
ਹਾਂਜੀ ਹਾਂਜੀ ਬਹੁਤ ਚੰਗੀ ਵੱਛੀ ਹੈ, ਬਹੁਤ ਡਾਢੀ ਵੱਛੀ।
ਬਾਕੀ ਇਹ ਕਿਤੇ ਨਵਾ ਧਵਾ ਕੇ ਰੱਸੀਆਂ ਰੁੱਸੀਆਂ ਪਾ ਕੇ ਸੋਹਣੀਆਂ ਬਣਾਈਆਂ ਹੋਣ ਤੇ ਹੋਰ ਟੌਰ ਬਣ ਜਾਂਦੀ ਆ।
ਹਾਂਜੀ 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 ਹਾਂਜੀ।
ਬਾਕੀ ਪਰ ਜਿਹੜਾ ਪਸ਼ੂ ਵਿਖਣਾ ਵਾ ਇਸ ਤਰ੍ਹਾਂ ਹੀ ਵਿਖ ਜਾਣਾ ਵਾ। ਜਿਹੜੇ ਵੀਰਾਂ ਨੇ ਜਿਹੜੀਆਂ ਚੀਜ਼ਾਂ ਵੇਖਣੀਆਂ, ਦੁੱਧ ਵਾਲੀ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਇਸ ਤਰ੍ਹਾਂ ਹੀ ਪਤਾ ਲੱਗ ਜਾਂਦੀਆਂ। ਤੇ ਇਹਦਾ ਆਪਾਂ ਕੀ ਰੱਖੀਏ ਫਿਰ ਮੁੱਲ?
ਵੱਛੀ ਪਝੱਤਰ ਹਜ਼ਾਰ ਨੂੰ ਦੇਣੀ।
ਅੱਛਾ, ਮਾਨਤਾਨ ਵਿੱਚੋਂ ਕੋ ਫੋਨ ਲਾਵੇ ਅੱਜ ਇੱਕ ਵਾਰੀ, ਇਹ ਨਾ ਹੋਵੇ ਕਿ ਬਸ ਜਿਹੜਾ ਜਿਹਨੂੰ ਚੰਗਾ ਲੱਗਦਾ ਫੋਨ ਲਾਵੇ, ਮਾ ਸੌਦਾ ਤੇ ਆਪੇ ਮੁੱਕ।
ਹਾਂਜੀ, ਕਰਾਂਗੇ ਮਾਨਤਾ ਵਿੱਚੋਂ, ਫੋਨ ਲਾਵੇ ਕੋਈ। ਹਾਂਜੀ ਹਾਂਜੀ। ਵਧੀਆ ਨੋਕ ਵਾਲਾ ਥਣ ਲੱਗਾ, ਪੂਰੀ ਪਾਸ ਆ ਜੇ, ਚੀੜ ਹੀ ਆਉਣ ਡਿਆ ਵਾ, ਜਾਣੀ ਬਾਰਾਂ ਵੀ ਲੈ ਸਕਦੀ ਹੈ ਵੱਛੀ।
ਠੀਕ ਆ। ਠੀਕ ਆ।
ਉਹਨਾਂ ਟਾਈਮ ਦੱਸਿਆ ਸੀ, ਬੇਟੇ ਨੂੰ ਲੱਦ ਕੇ ਲਿਆਇਆ ਵਾ, ਤਰੀਕ ਵੀ ਉਹਨਾਂ ਦੱਸੀ, ਚਲੋ ਜਿਹੜਾ ਕੋ ਲਏਗਾ ਤਰੀਕ ਵੀ ਦੱਸ ਦਾਂਗੇ।
ਅੱਛਾ।
ਇਹਨੇ ਬੜੀ ਵੱਛੀ ਬਣਨੀ ਖੁੱਲਣੀ।
ਠੀਕ ਆ ਜੀ। ਤੇ ਇੱਕ ਹੋਰ ਆ ਗਈ ਜੀ ਆਹ ਵਾਲੀ।
ਇਹਦੇ ਬਾਰੇ ਦੱਸ ਦਈਏ।
ਇਹ ਵੀਰ ਜੀ ਵੈੜ ਸੂਈ ਆ, ਤੀਜਾ ਸੂਆ ਗਾਂ ਆ, ਕੋਈ ਪਹਿਲਾ ਦੂਜਾ ਸੂਆ ਨਹੀਂ, ਐਵੇਂ ਕਹਿ ਦਈਏ ਵੀ ਪਹਿਲਾ ਦੂਜਾ, ਤੀਜੇ ਸੂਏ ਗਾਂ ਨੇ ਸੂਣਾ ਆ।
ਅੱਛਾ। ਅੱਛਾ, ਠੀਕ ਆ। ਹਾਂਜੀ, ਨਹੀਂ ਸੂਈ ਕਿ ਸੋਨਾ ਜੀ?
ਤੇ ਸੂਈ ਆ, ਤੀਜਾ ਸੂਆ ਗਾਂ ਸੂਈ ਆ, ਮਗਰ ਇਹਦੇ ਵੱਛਾ ਵਾ, ਉਹ ਗਾੜੀ ਬੱਝਾ ਵਿਖਾਲ ਦਿੰਦੇ ਵਿਖਾਲ ਦਿੰਦੇ ਆ।
ਅੱਛਾ, ਸੂਈ ਆ, ਠੀਕ ਆ। ਅੱਛਾ, ਵਿਖਾ ਦਿੰਦੇ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੈਗੇ ਨੇ ਪੰਜਵਾਂ ਦਿਨ ਆ ਅੱਜ।
ਅੱਛਾ, ਤੇ ਦੁੱਧ ਕਿੰਨਾ ਤਿਆਰ ਕਰ ਗਈ?
ਹਾਂਜੀ ਹਾਂਜੀ। ਦੁੱਧ ਤਿਆਰ ਪੰਦਰਾਂ ਕਿਲੋ ਆ।
ਤਿਆਰ ਹੈ ਜਿਹੜਾ।
ਹਾਂਜੀ ਹਾਂਜੀ।
ਕਿੰਨਾ ਚਵਾ ਜੂਗੀ ਇਹ?
ਇਹ ਵੀਹੋਂ ਬਾਹਰ ਦੁੱਧ ਚਵਾਏਗੀ।
ਅੱਛਾ, ਵੀਹਾਂ ਬਾਹਰ ਚਵਾਈ ਜਾਊਗੀ।
ਆਹ ਨਾਲ ਖੜਨੀਆਂ ਵਾ।
ਆਹ ਦੇਖ ਸਕਦੇ ਜੀ। ਬਾਕੀ ਆਪਣੇ ਅੰਮ੍ਰਿਤ ਵੀਰ ਜੀ ਹੋਣੀ ਵੀ ਆ ਗਏ। ਹੋਰ ਵੀਰ ਜੀ ਠੀਕ ਠਾਕ ਜੇ?
ਬਸ ਵਧੀਆ ਵੀਰ ਜੀ, ਹੋਰ ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ, ਸਭ ਵਧੀਆ ਜੇ। ਦੁੱਧ ਵੀਹ ਲੀਟਰ ਜਿਹੜਾ ਕਹਿੰਦੇ ਕਿ ਇਹ ਚਵਾ ਜੂਗੀ, ਮੌਕੇ ਤੇ ਪੰਦਰਾਂ ਲੀਟਰ ਜਿਹੜਾ ਇਹਦੇ ਕੋਲ ਤਿਆਰ ਆ। ਬਾਕੀ ਕੋਈ ਵੀਰ ਸਾਂਭ ਵਾਲਾ ਲੈ ਜੇ। ਥਣ ਜਿਹੜਾ ਥਣ ਹਵਾਨਾ ਇਹਦਾ ਵੀ ਸਫਾਈ 'ਚ ਆ। ਤੇ ਇਹਦਾ ਆਪਾਂ ਕੀ ਰੱਖੀਏ ਮੁੱਲ?
ਇਹ ਦੋ ਘੱਟ ਸੱਠ ਦੀ ਦੇ ਦਾਂਗੇ ਜੀ।
ਇਹ ਦੋ ਘੱਟ ਸੱਠ ਦੀ ਅਠਵੰਜਾ ਹਜ਼ਾਰ।
ਹਾਂਜੀ, ਹੋਰ ਹਜ਼ਾਰ ਦਾ ਮਾਣ ਕਰ ਦਾਂਗੇ, ਸਤਵੰਜਾ ਹੀ ਦੇ ਦਾਂਗੇ।
ਠੀਕ ਆ, ਸਤਵੰਜਾ ਹਜ਼ਾਰ ਦੀ ਕਹਿੰਦੇ ਕਿ ਦੇ ਦਿਆਂਗੇ। ਤੇ ਇੱਕ ਆਹ ਵਾਲੀ ਜੇ?
ਇਹ ਵੈੜ ਵੀ ਗਈ ਜੇ, ਲੱਗੇ ਬੰਦੇ ਚਾਹ ਪੀਣ ਡੇ ਆ, ਲੱਦਣ ਲੱਗੇ ਗੱਡੀ।
ਅੱਛਾ, ਇਹ ਵੇ। ਅੱਛਾ, ਇਹ ਲੱਦਣ ਹੀ ਲੱਗੇ ਹੁਣੇ।
ਹਾਂਜੀ ਹਾਂਜੀ।
ਇੱਕ ਆਹ ਚੰਗੇ ਕੱਦ ਕਾਠ ਵਾਲੀ ਜੀ।
ਕੱਦ ਕਾਠ ਨਹੀਂ ਕੱਲਾ, ਥਣ ਵੀ ਪੀੜੀ ਦੇ ਪਾਵੇਂ ਵਰਗੇ ਆ।
ਪੀੜੀ ਤੇ ਪਾਵੇ ਇਹਦੇ ਤੇ ਕੱਲੇ ਡੋਕੇ ਕਿਸੇ ਨੇ ਕੱਢਣੇ ਹੁੰਦੇ ਉਹੀ ਦੋ ਕਿੱਲੋ ਤੇ।
ਹਾਂਜੀ ਹਾਂਜੀ ਹਾਂਜੀ, ਕਿਲੋ ਕਿਲੋ ਡੋਕੇ ਪਏ ਆ ਥਣ ਦੇ ਵਿੱਚ।
ਠੀਕ ਹੈ ਜੀ, ਚਾਰ ਕਿੱਲੋ ਦੁੱਧ ਤੇ ਉਤਰਾ ਹੀ ਥਣ।
ਇਹ ਆ ਵੀ ਜਦੋਂ ਚਵਾਈ ਚ ਆ ਜਾਂਦਾ ਥਣ ਬਰੀਕ ਹੋ ਜਾਂਦਾ ਤੇ ਥੋੜਾ ਜਿਹਾ ਫਲਾਵਟ ਚ ਆ ਥਣ ਇਹਦਾ।
ਠੀਕ ਆ, ਠੀਕ ਆ। ਅਜੇ ਗੱਭਣ ਆ ਹਨਾ,
ਗੱਭਣ ਵੱਛੀ ਇਹ ਦਿਨ ਪੰਜ ਚਾਰ ਲੈਂਦੀ ਆ, ਬਹੁਤ ਚੰਗੀ ਵਹਿੜ ਆ,
ਪੰਜ ਚਾਰ ਦਿਨ ਖੜਦੀ ਇਹਦੇ ਹੱਥਾਂ। ਥਣ ਦੇਖ ਸਕਦੇ ਜੇ, ਪੂਰੀ ਵੱਡੀ ਹਾਈਟ ਦੀ ਆ ਜਿਹੜੀ, ਤੇ ਸਾਂਭੀ ਸੁੰਭੀ ਵੀ ਚੰਗੀ ਜੇ।
ਬਹੁਤ ਵੱਡੀ ਵੱਛੀ ਆ।
ਗੱਭਣ ਆ ਜਿਹੜੀ, ਚੰਗੀ ਤਿਆਰ ਹੋਈ ਆ ਥੱਲੇ। ਰੰਗ ਰੂਪ ਦੀ ਵੀ ਬੜੀ ਚੰਗੀ ਆ। ਲੈ ਜਾਓ ਜੀ, ਪੂਰੀ ਵਧੀਆ ਤਿਆਰ ਹੋਈ ਆ ਥੱਲਿਓਂ। ਜਿਹੜਾ ਕੋਈ ਵੀਰ ਇੱਥੇ ਆਊਗਾ ਪਸੰਦ ਆਊਗੀ ਇੱਕ ਵਾਰੀ ਜ਼ਰੂਰ। ਹਲੇ ਇਹਨੇ ਹੋਰ ਤਿਆਰ ਹੋ ਜਾਣਾ ਵਾ। ਆਹ ਦੇਖ ਸਕਦੇ ਜੇ, ਪੂਰੀ ਫਸਣੀ ਆ ਥੱਲਿਓਂ। ਇਹ ਬੜੇ ਕਮਾਲ ਦੀ ਤਿਆਰ ਹੁੰਦੀ ਜੇ ਥੱਲਿਓਂ।
ਵੱਛੀ ਆਈ ਬੜੀ ਆ ਭਾਜੀ, ਮੇਰੇ ਹਿਸਾਬ ਨਾਲ ਬੰਦ ਆਰਡਰ ਦੀ ਆ, ਤੀਹ ਕਿਲੋ ਦੁੱਧ ਨੂੰ ਹੱਥ ਮਾਰੇਗੀ ਵਹਿੜ।
ਅੱਛਾ ਅੱਛਾ, ਤੀਹ ਲੀਟਰ ਦੁੱਧ ਚਵਾ ਜੂਗੀ।
ਹਾਂਜੀ ਹਾਂਜੀ। ਮੈਂ ਕਿਹਾ ਵੇਖੋ ਕਿੰਨੀ ਬਣੀ ਕਿੰਨੀ ਹੈ, ਜੇ ਸੂਣ ਦਾ ਕੋਈ ਪਤਾ ਹੀ ਨਹੀਂ ਗਿਆ,
ਅਜੇ ਪੁੜਿਆਂ ਵੱਲ ਵੇਖੀਏ ਤੇ ਕੋਈ ਗੱਲ ਹੀ ਨਹੀਂ ਆ।
ਕੋਈ ਚੱਕਰ ਹੀ ਕੋਈ ਨਹੀਂ। ਤੇ
ਤੇ ਇਹ ਕਿੰਨੇ ਦੀ ਦੇ ਦਈਏ ਫਿਰ?
ਇਹ ਪਝੱਤਰ ਹਜ਼ਾਰ ਮੁੱਲ ਵੱਛੀ ਕਰਾਂਗੇ ਮਾਨਤਾਨ, ਕੋਈ ਗੱਲ ਨਹੀਂ।
ਇਹਦਾ ਪਝੱਤਰ ਹਜ਼ਾਰ ਆ। ਮਾਨ ਤਾਨ ਤਾਂ ਚਲੋ ਸਾਰੀਆਂ ਚ ਹੀ ਹੋਣੇ ਆ। ਤੇ ਹੁਣ ਇੱਕ ਜਿਹੜੀ ਐਂਡ ਤੇ ਆ।
ਇਹ ਵੱਛੀ ਅਜੇ ਨਹੀਂ ਦੇਣੀ, ਇਹ ਘਰ ਲਾਈ ਆ ਤੇ ਕੋਈ ਨਹੀਂ, ਵੇਚਾਂਗੇ ਜੇ ਦੁੱਧ ਥੋੜਾ ਜਿਹਾ ਚੜਾ ਲਈਏ ਤਾਂ ਜਿਹੜੀ।
ਅੱਛਾ, ਇਹ ਅਜੇ ਨਹੀਂ ਦੇਣੀ। ਅੱਛਾ, ਅੱਛਾ, ਇਹ ਉਤਰਾ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੇਖੋ ਹੁਣ ਤੇ ਥੱਲੇ ਪੰਦਰਾਂ ਕਿਲੋ ਦੁੱਧ ਆ, ਤੇ ਇਹ ਆ ਵੀ ਥੋੜੀ ਜਿਹੀ ਤਿਆਰੀ ਕਰ ਲਈਏ ਵੈੜ ਦੀ, ਤਾਜ਼ੀ ਆਈ ਹੈ ਜੇ,
ਅੱਛਾ। ਅੱਛਾ, ਨਾਲੇ ਨਾਲੇ ਕੋਈ ਘਰੇ ਚਾਹ ਪਾਣੀ ਬਣਾ ਲਈਏ ਉਹਦੇ।
ਕੋਈ ਜਲ ਪਾਣੀ ਚੱਲਦਾ ਰਹੇਗਾ।
ਠੀਕ ਆ।
ਕੋਈ ਨਹੀਂ, ਕੋਈ ਵੀਰ ਭਰਾ ਪੁੱਛੇਗਾ ਫਿਰ ਦਾਂਗੇ, ਕੋਈ ਗੱਲ।
ਉਸ ਤਰ੍ਹਾਂ ਸੂਈ ਨੂੰ ਕਿੰਨੇ ਦਿਨ ਹੋਏ?
ਸੂਈ ਨੂੰ ਇਹਦਾ ਬੱਚਾ ਮਰ ਗਿਆ, ਸੂਈ ਨੂੰ ਉਹਦੇ ਸਾਰੇ ਹੋ ਗਏ ਨੇ ਬਾਰਾਂ ਤੇਰਾਂ ਦਿਨ, ਬੱਚਾ ਹੀ ਉਹ ਚੜਾਈ ਕਰ ਗਿਆ।
ਅੱਛਾ। ਅੱਛਾ, ਚੜਾਈ ਕਰ ਗਿਆ ਵਾ। ਠੀਕ ਹੈ। ਚਲੋ ਬਾਕੀ ਇਹਦੇ ਬਾਰੇ ਵੀ ਕਿਸੇ ਨੇ ਪੁੱਛਣਾ ਹੋਵੇ ਤੇ ਪੁੱਛ ਲੈ।
ਹਾਂ, ਕੋਈ ਗੱਲ ਨੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ?
ਮਿਹਰਬਾਨੀ, ਧੰਨਵਾਦ ਹੈ ਤੁਸੀਂ ਆਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਵੇਚ ਚਾਖ ਕੇ ਪਸ਼ੂ ਖੜੇ ਜੀ।
ਹੈਲੋ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।